ਸੋ ਗਾਇਸ, ਦੇਖੋ ਕਿੰਨਾ ਪਾਣੀ ਪਾਣੀ ਹੋਇਆ ਪਿਆ ਹੈਗਾ, ਮੋੜ ਦਾ ਬੁਰਾ ਹਾਲ। ਇਹ ਮੈਂ ਹੀ ਕਹਿਣਾ ਪਿਆਗਾ, ਮੋੜ ਦਾ ਰਹਿੰਦਾ ਹੋਇਆ। ਸੋ ਗਾਇਸ, ਬਾਜ਼ਾਰ 'ਚ ਪਹੁੰਚ ਚੁੱਕੇ ਹਾਂ, ਹੁਣ ਚੱਲਦੇ ਆ ਡੈਕੋਰੇਸ਼ਨ ਵਾਲੀ ਦੁਕਾਨ ਤੇ। ਪਹੁੰਚ ਚੁੱਕੇ ਆ ਪੀਜ਼ਾ ਸਟੂਡੀਓ। ਇੱਕ ਵੀ ਲੈਣੇ ਆ, ਚਲੋ।
ਫੁੱਲ ਗਾਰੰਟੀ ਹੋਊਗੀ ਜੀ, ਮਾੜਾ ਨਿਕਲੇ ਪੈਸੇ ਮੜਵਾ ਕੇ ਲੈ
ਡੈਕੋ ਕਰਾਉਨੇ ਆ ਤੇ ਪਾਰਟੀ ਪੋਪਰ ਵੀ ਲੈ ਲਿਆ।
1, 2, 3, 4 ਨਗ।
New vlog. ਸੋ ਗਾਇਸ, ਅੱਜ ਅਸੀਂ ਕਰਦੇ ਹਾਂ ਡੈਕੋਰੇਸ਼ਨ, ਕਿਉਂਕਿ ਅੱਜ ਹਰਫਤਿਹ ਆਊਗਾ ਸਾਡੇ ਘਰੇ। ਤੇ ਬਾਕੀ ਦੇਖੋ, ਖੁਸ਼ੀ ਤੇ ਪਾਪਾ ਡੈਕੋਰੇਸ਼ਨ ਕਰੀ ਜਾਂਦੇ ਆ। ਹੁਣ ਆ ਸਜਾਵਾਂਗੇ ਅਸੀਂ ਘਰ।
ਕੰਮ ਨਹੀਂ ਕਰਾਉਂਦੇ।
ਆਹ ਦੇਖੋ, ਲੀਜ਼ਾ ਫਿਰਦੀ, ਭੱਜੀ ਫਿਰਦੀ ਹੈ ਇਹ। ਆਹ ਦੇਖੋ, ਇੱਥੇ ਲਿਖਿਆ welcome. ਦੇਖ, ਆਹ ਦੇਖੋ, ਖੁਸ਼ੀ ਬੁਲਬੁਲੇ ਫੁਲਾਉਣ ਤੇ ਲੱਗੀ ਪਈ ਹੈ। ਤੇ ਦੇਖੋ ਪਾਰਟੀ ਪੋਪਰ।
ਹੋਰ ਵੱਡਾ ਫੜਾਵਾਂ?
ਹੈਂ?
ਹੋਰ ਵੱਡਾ ਫੜਾਵਾਂ?
ਥੋੜਾ ਕੁ ਹੋਰ ਫੈਲਾ ਦੇ, ਫੋੜ ਨਾ ਦੀ।
ਬਸ ਇੰਨਾ ਵਾਧੂ ਆ, ਇਸ ਤੋਂ ਫੁੱਟੂਗਾ।
ਸਹੀ ਹੈ, ਸਹੀ ਆ।
ਨਹੀਂ, ਛੋਟੇ ਆ। ਆ ਗੰਢ ਮੈਂ
ਬੰਨ, ਹੋਰ ਕੀ। ਆ ਖਿੱਚ ਧਾਗਾ ਪਾਇਆ ਹੋਇਆ ਹੈਗਾ, ਧਾਗੇ ਨਾਲ ਹੁਣ ਸਾਰਿਆਂ ਨੂੰ ਜੋੜ ਦਾਂਗੇ।
ਜੀ ਬੁਲਬੁਲੇ ਉਹ ਕਰੀ ਜਾਂਦੇ ਨੇ। ਦੇਖੋ ਕਿੰਨੇ ਲਾਤੇ ਬੁਲਬੁਲੇ।
ਇੱਥੇ ਵੀ ਮਾੜਾ ਮੋਟਾ ਰੰਗ ਜਿਹਾ ਕਰਨ ਵਾਲਾ ਸੀ।
ਲੀਜ਼ਾ ਵਿਚਾਰੀ ਡਰ ਗਈ। ਆਹ ਦੇਖੋ, ਗੁਬਾਰਾ ਫੁੱਟ ਗਿਆ ਤਾਂ ਕਰਕੇ। ਸੁੱਤੀ ਪਈ ਸੀ, ਉੱਠ ਗਈ। ਦੇਖੋ ਇੰਨੇ ਗੁਬਾਰੇ ਲੱਗ ਗਏ, ਉਧਰ welcome ਵਾਲਾ ਲੱਗ ਗਿਆ। ਬਾਕੀ ਬਸ ਅੱਧੇ ਗੁਬਾਰੇ ਇੱਥੇ ਦੋ ਕੁ ਪਏ ਨੇਗੇ ਤੇ ਬਸ ਲਾ ਕੇ ਹੋ ਜਾਊਗਾ ਕੰਪਲੀਟ ਸਾਰਾ।
ਅਸੀਂ ਇਹ ਡੈਕੋਰੇਸ਼ਨ ਕਰੀ ਜਾਂਦੇ ਆ, ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਜੱਸੀ ਨੂੰ ਨਾ ਸੁੱਖੂ ਨੂੰ, ਕਿਉਂਕਿ ਉਹ ਤਾਂ ਹਜੇ ਹਰਫਤਿਹ ਨੂੰ ਲੈਣ ਗਏ ਨੇ। ਤੇ ਬਸ ਦੇਖੋ।
ਹਾਂਜੀ, ਵਧੀਆ ਚੱਲਦਾ ਵਾ।
ਆਈ ਪਤਾ ਹੈ ਜੀ ਨਾਲ ਗੱਲ ਕਰੀ ਹੋਈ।
ਵਧੀਆ ਚੱਲਦਾ ਵਾ। ਹਾਂਜੀ।
ਆ ਗਏ, ਆ ਗਏ, ਆ ਗਏ।
ਪਿੱਛੇ ਆਂਟੀ, ਪਿੱਛੇ, ਪਿੱਛੇ, ਪਿੱਛੇ।
ਸੋ ਗਾਇਜ਼, ਆ ਗਏ।
ਬਾਹਰ ਤਾਂ ਆ ਜਾ।
ਦੇਖੋ ਸੁੱਖੂ ਆਉਂਦਾ। ਦੇਖੋ, ਇਹਨੂੰ ਚੱਕਣਾ ਪੈਂਦਾ ਪਹਿਲਾਂ।
ਲੈ ਕੇ ਜਾ।
ਉਹ ਆ ਗਿਆ ਹਰਫਤਿਹ ਭਾਬੀ।
ਮੇਰੇ ਹੱਥ ਧੋਣੇ।
ਬਸ ਇੱਥੇ ਹੀ ਕਰ।
ਜੱਸੀ, ਆ ਜਾ ਹੁਣ ਹੱਥ ਧੋ ਕੇ।
ਕਮਰੇ 'ਚ ਆ ਚੁੱਕੇ ਆ ਜਿੱਥੇ ਅਸੀਂ ਆਪਾਂ ਹਾਂ ਸਜਾਵਟ ਕੀਤੀ ਸੀ ਵੱਡੇ ਵੀਰੇ ਦੇ। ਤੇ ਹੁਣ ਮੈਂ ਅੰਦਰ ਕਮਰੇ 'ਚ ਲੁਕੀ ਹੋਈ ਹਾਂ। ਏਸੀ ਵੀ ਲੱਗਿਆ ਹੋਇਆਗਾ ਤੇ ਜਦੋਂ ਆਉਣਗੇ ਸਰਪ੍ਰਾਈਜ਼ ਕਰ ਦਾਂਗੇ। ਆ ਪਰਦੇ ਇੱਧਰ ਇੱਧਰ ਕਰ ਦਿੰਦੇ ਹੈਗੇ ਵੀ ਪਤਾ ਨਾ ਲੱਗੇ। ਹੁੰਦੇ ਨਹੀਂ ਕੋਈ। ਵੀਰ ਹੁਣ ਤਾਂ ਆ ਗਏ। ਉਹ ਦੇਖੋ ਜੱਸੀ ਵੀਰਾ ਵਰਦਾ ਆ ਗਏ, ਆ ਗਏ, ਆ ਗਏ, ਆ ਗਏ। ਇੱਧਰ ਕੋਈ ਹੈਗਾ ਗਾ ਤੇ ਇੱਕਦਮ ਸਰਪ੍ਰਾਈਜ਼ ਕਰ ਦਾਂਗੇ। ਗਏ ਹੁਣ ਜਲਦੀ ਜਲਦੀ ਉਹਨਾਂ ਨੂੰ ਡਰਾਉਣੇ ਹੈਗੇ।
ਪੂਰਾ ਕਰੀ ਬੈਠਾ, ਉਹ ਦੇਖੋ ਕਿੰਨਾ ਸੋਹਣਾ ਬਣਾਈ ਬੈਠਾ।
ਸਰਪ੍ਰਾਈਜ਼!
ਗਰੋਸ ਹੋ ਰਿਹਾ ਬੈਠੀ ਆ।
ਹਰਫਤਿਹ।
Thank you ਕੇ ਸਾਰਿਆਂ ਦਾ।
Welcome.
Welcome.
Welcome Harfateh. ਓਏ ਮੁੱਕੀ ਨੇ ਅੱਗੇ ਹੀ ਤੈਨੂੰ।
ਚੱਲ ਪੱਖਾ ਛੱਡ ਦੇ।
ਦੇਖੋ, ਕੇਕ ਤੇ ਵੀ ਲਿਖਿਆ ਸੀ ਹਰਫਤਿਹ।
ਬੱਲਬ ਇੱਥੇ ਵੱਡਾ ਲਾ ਦੇ। ਕੱਢ ਕੇ ਫਿਰ ਪਲੇਟ 'ਚ ਰੱਖ।
ਦੇਖੋ, ਕੇਕ ਕੱਟ ਹੋ ਗਿਆ।
ਨਾ ਮਾਤਰ ਹੀ ਲਾਈ ਬਸ। ਬਸ ਬਸ ਬਹੁਤ। ਉਹਨੇ ਪਤਾ ਲੱਗ ਗਿਆ ਕੇਕ ਦਾ। ਉਹ ਕੇਕ ਖਾਂਦਾ ਕਾਕਾ।
ਸੋ ਗਾਇਜ਼, ਅੱਜ ਦੇ ਲਈ ਇੰਨਾ ਹੀ ਸੀ। ਜੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰੋ ਤੇ ਮੇਰੇ ਚੈਨਲ NOOR and KHUSHI ਨੂੰ ਤੁਸੀਂ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। Thanks for watching.